ਜੀ, ਕੀ ਹਾਲ ਚਾਲ ਹੈ? Happy New Year ਜੀ ਸਾਰਿਆਂ ਨਵਾਂ ਸਾਲ ਤੁਹਾਨੂੰ ਸਾਰਿਆਂ ਨੂੰ ਮੁਬਾਰਕ। ਮੈਂ ਸੁਣਿਆ ਕਿ ਜਿਹੜਾ ਬੰਦਾ ਨਵੇਂ ਸਾਲ 'ਚ ਜੋ ਕਰਦਾ ਹੈ, ਉਹ ਸਾਰਾ ਸਾਲ ਉਹੀ ਕਰਦਾ ਰਹਿੰਦਾ। ਇਹਦਾ ਮਤਲਬ ਅੱਜ ਆਪਾਂ ਬੇਇੱਜ਼ਤੀ ਕਰਦੇ ਜਮਾ ਵੀ ਨਹੀਂ ਕਰਾਉਣੀ।
ਪੋਚਾ ਲਾਇਆ ਉਹਦੇ ਉੱਤੇ ਚੜੀ ਜਾਣਾ ਵਾ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੇਰੇ ਵਿਆਹ ਦੀ ਲਾਈਟਿੰਗ ਬੁੱਕ ਹੋ ਚੁੱਕੀ। ਕਹਿੰਦੇ ਲਾਈਟਿੰਗ ਅਸੀਂ ਕਰਾਂਗੇ ਵੀਰੇ, ਸਿਰਾ ਕਰਾ ਦਿਆਂਗੇ।
ਤੇ ਵਿਆਹ ਹਜੇ ਆਇਆ ਨਹੀਂ ਤੇ ਲਾਈਟਿੰਗ ਪਹਿਲਾਂ ਕੁੜੀ ਕੋਈ ਮਿਲੀ ਨਹੀਂ ਤੇ ਤੇਰੀ ਲਾਈਟਿੰਗ।
ਤੇਰਾ ਬੜਾ ਧਿਆਨ ਨਹੀਂ ਰੱਖਦੇ ਲਾਈਟਾਂ ਲਈ। ਕਾ ਤੈਨੂੰ ਕਿਉਂ ਲਾਈਟਾਂ ਦਾ ਕਿਹਾ ਉਹਨੇ ਹੈ? ਇਹ ਜੀਜੂ ਮੁਬਾਰਕ ਹੋਣ, ਕਹਿੰਦਾ ਸੋਇਆ ਸੋਇਆ।
ਜੀਜੂ ਨਿਊ ਇਅਰ, ਤੇਰੀ ਕੁੜੀ ਨੂੰ ਹੈਪੀ ਬਰਥਡੇ।
ਕੀ ਕਹਿੰਦਾ? ਕੇਕ ਸ਼ੇਕ ਤੋਂ ਖਿਲਾਓ ਜੀ।
ਹਾਂ, ਕੇਕ ਲਿਆ ਕੇ ਮਨ ਖਵਾਓ ਜੀ।
ਸਾਲ ਵਧੀਆ ਲੈ ਕੇ ਆਵੇ।
ਨਵੇਂ ਸਾਲ ਦੀਆਂ ਬਾਈ ਜੀ ਮੁਬਾਰਕਾਂ।
ਵਧਾਈਆਂ ਤੁਹਾਨੂੰ ਵੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਹਮਣੇ ਪੇਸ਼ ਆ ਸਨੋਵਰ ਬੱਲ। ਵਾਓ, ਤੁਸੀਂ ਤੇ ਉਹ ਲੱਗਦੇ ਹੋ। ਦੁਬਾਰਾ ਦੁਬਾਰਾ ਦੋ ਹੱਥ ਨਾਲ ਮਾਰੋ। ਕਹਿੰਦਾ ਨਵੇਂ ਸਾਲ ਤੇ ਮੈਂ ਜਿਮ ਜੁਆਇਨ ਕਰ ਲਿਆ, ਹੁਣ 2026 ਚ ਹਟੂੰ।
ਵਾਹਿਗੁਰੂ ਮਿਹਰ ਕਰੇ ਸਾਰਿਆਂ ਨੂੰ, ਨਵਾਂ ਸਾਲ ਵਧੀਆ ਖੁਸ਼ੀਆਂ ਵਾਲਾ ਨਜ਼ਾਰਾ ਲਓ।
ਨਵਾਂ ਸਾਲ ਸਾਰਿਆਂ ਨੂੰ ਮੁਬਾਰਕਾਂ ਨਵੇਂ ਸਾਲ ਦੀਆਂ। ਲਓ ਜੀ, ਉਹਨੇ ਬਾਜੀ ਸਾਲ ਮੁਬਾਰਕ ਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? Happy New Year ਜੀ ਸਾਰਿਆਂ ਨਵਾਂ ਸਾਲ ਤੁਹਾਨੂੰ ਸਾਰਿਆਂ ਨੂੰ ਮੁਬਾਰਕ। ਮੈਂ ਸੁਣਿਆ ਕਿ ਜਿਹੜਾ ਬੰਦਾ ਨਵੇਂ ਸਾਲ 'ਚ ਜੋ ਕਰਦਾ ਹੈ, ਉਹ ਸਾਰਾ ਸਾਲ ਉਹੀ ਕਰਦਾ ਰਹਿੰਦਾ। ਇਹਦਾ ਮਤਲਬ ਅੱਜ ਆਪਾਂ ਬੇਇੱਜ਼ਤੀ ਕਰਦੇ ਜਮਾ ਵੀ ਨਹੀਂ ਕਰਾਉਣੀ।
ਪੋਚਾ ਲਾਇਆ ਉਹਦੇ ਉੱਤੇ ਚੜੀ ਜਾਣਾ ਵਾ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਅਜੇ ਨਵਾਂ ਸਾਲ ਤੇਰਾ ਬਣਿਆ ਰਹਿੰਦਾ, ਤੇਰਾ ਸਾਰਾ ਸਾਲ ਬੇਇੱਜ਼ਤੀ ਕਰਾਉਣ ਤੇ ਰਹਿਣਾ ਵਾ। ਥੱਲੇ ਤੇ ਵੇਖ ਲੈਂਦਾ।
ਮੋਟੇ, happy new year, happy new year. ਚਲਾਇਆ ਬਾਹਰ ਫਿਰ, ਠੀਕ ਆ। ਮੋਟੇ, ਹੁਣੇ ਜਿੰਮ ਲਾ ਕੇ ਆਇਆ ਤੂੰ, ਹੁਣ ਸਾਰੇ ਸਾਲ ਮਿੱਠਾ ਹੀ ਖਾਣਾ ਤੂੰ। ਆਹ ਸਾਲ ਮਿੱਠਾ ਖਾ ਲਿਆ ਨਾ ਹੁਣ? ਨਹੀਂ, ਮੈਂ ਨਹੀਂ, ਆਪਾਂ ਡਾਈਟ ਤੇ ਆ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਮੈਂ ਨਹੀਂ ਖਾਂਦਾ ਜਮਾ ਹੀ ਨਹੀਂ, ਮੈਂ ਡਾਈਟ ਤੇ ਜਮਾ ਹੀ ਨਹੀਂ। ਹੁਣੇ ਜਿੰਮ ਲਾ ਕੇ ਆਇਆ ਮੈਂ, ਜਿੰਮ ਜੁਆਇਨ ਕਰ ਲਈ, ਫਿਰ ਮੇਰਾ ਟਾਈਮ ਨਹੀਂ ਲੱਗਦਾ।
ਨਵਾਂ ਸਾਲ ਮੁਬਾਰਕ, ਨਵਾਂ ਸਾਲ ਮੁਬਾਰਕ। Happy New Year, ਤੇਰੀ ਕੁੜੀ ਨੂੰ ਹੈਪੀ ਬਰਥਡੇ। ਆਹੀ ਬਰਥਡੇ ਆਪਣੇ ਨਾਲ ਆ, ਅਗਲਾ ਤੇ ਆਪਦੇ ਸਹੁਰਿਆਂ ਨਾਲ ਮਨਾਵੇਗੀ।
ਅਗਲਾ ਆਪਦੇ ਸਹੁਰਿਆਂ ਨਾਲ।
ਵਾਹ ਜੀ ਵਾਹ, ਚਲੇ ਜਾ।
ਕੇਕ ਸ਼ੇਕ ਤੋਂ ਖਿਲਾਓ ਜੀ।
ਹਾਂ, ਕੇਕ ਲਿਆ ਕੇ ਮਨ ਖਵਾਓ ਜੀ।
ਤੁਸੀਂ ਲੈ ਆਵੇ, ਇੱਧਰ ਜਾਓਗੇ ਨਾ, ਇੱਧਰੋਂ ਮੁੜ ਕੇ।
ਇਹਦੀ ਭੈਣ ਨੇ ਲਿਖਿਆ ਲਾਡੋ, ਮੇਰੀ ਲਾਡੋ।
ਡੈਡੀ ਆ ਮੇਰਾ ਉਹ।
ਲਾਡੋ।
ਓ ਇਹ ਨਹਾ ਕੇ ਨਹੀਂ ਗਿਆ, ਫੜਿਆ। ਗੀਜ਼ਰ ਚਲਾਇਆ ਈ ਮਾਤਾ। ਆਏ ਆਏ ਜੀ, ਠੰਡ 'ਚ ਫੜਿਆ ਗਿਆ।
ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੇਰੇ ਵਿਆਹ ਦੀ ਲਾਈਟਿੰਗ ਬੁੱਕ ਹੋ ਚੁੱਕੀ। ਕਹਿੰਦੇ ਲਾਈਟਿੰਗ ਅਸੀਂ ਕਰਾਂਗੇ ਵੀਰੇ, ਸਿਰਾ ਕਰਾ ਦਿਆਂਗੇ।
ਤੇ ਵਿਆਹ ਹਜੇ ਆਇਆ ਨਹੀਂ ਤੇ ਲਾਈਟਿੰਗ ਪਹਿਲਾਂ ਕੁੜੀ ਕੋਈ ਮਿਲੀ ਨਹੀਂ ਤੇ ਤੇਰੀ ਲਾਈਟਿੰਗ ਪਹਿਲਾਂ ਆ ਗਈ।
ਤੇਰਾ ਬੜਾ ਧਿਆਨ ਨਹੀਂ ਰੱਖਦੇ ਲਾਈਟਾਂ ਲਈ। ਕਾ ਤੈਨੂੰ ਕਿਉਂ ਲਾਈਟਾਂ ਦਾ ਕਿਹਾ ਉਹਨੇ? ਹੈ ਤੈਨੂੰ ਕਿਉਂ ਲਾਈਟਾਂ ਦਾ ਕਿਹਾ?
ਆ ਤੈਨੂੰ ਆਂਡੇ ਲੈ ਕੇ ਜਾ ਬੱਬੂ ਕੁੜੀਆਂ ਦੇ।
ਸੌ ਕਰ ਨਹੀਂ ਨਹਾ ਕੇ ਗਿਆ ਨਾ ਅੱਜ ਤੇ ਤੂੰ ਮੈਨੂੰ ਕਹ ਮੈਂ ਨਹਾਉਣ ਲੱਗਾ ਵਾ।
ਨਹੀਂ ਨਾ, ਤੂੰ ਨਹੀਂ ਨਾ ਗਿਆ। ਮੈਂ ਸਹੁੰ ਲੱਗੇ ਤੈਨੂੰ ਕਿਹਾ ਹੀ ਨਹੀਂ ਨਹਾਉਣ ਲੱਗਾ।
ਪਰ ਭਾਰਤ ਦੀ ਤੇ ਐ ਆ ਗਿਆ ਤੂੰ ਹੁਣ ਸਾਰੇ ਸਾਲ ਤੂੰ ਨਹਾਉਣਾ ਹੀ ਨਹੀਂ, ਮੈਨੂੰ ਲੱਗ ਗਿਆ ਪਤਾ।
ਤੇਰੇ ਮਨ ਦੀ ਮੈਲ ਨਾ ਜਾਵੇ ਨਹਾਉਣਾ ਫਿਰ ਤੀਰਥਾਂ ਤੇ।
ਸਾਰੇ ਸਾਲ ਨਹਾਉਣਾ ਹੀ ਨਹੀਂ ਤੂੰ ਹੁਣ।
ਸਾਰਾ ਸਾਲ ਐ ਹੀ ਰਹਿਣਾ ਤੈਨੂੰ।
ਨਾ ਦੇ ਮਨ ਦੀ ਮੈਲ ਜਾਂ ਨਾ ਦੇ ਧੌਣ ਦੀ ਮੈਲ ਜਾਣੀ, ਸਾਰੀ ਜ਼ਿੰਦਗੀ ਤੇਰੀ ਹੁਣ ਐ ਹੀ ਰਹਿਣੀ ਸਾਰਾ ਸਾਲ ਹੀ। ਕਿਵੇਂ
ਠੀਕ ਆ, ਠੀਕ ਆ। ਸਾਲੀ ਮੇਰੀ ਸੀ ਯਾਰ, ਤੜਕੇ ਤੜਕੇ ਫੋਨ ਲਾ ਕੇ ਹਜੇ 6 ਵਜੇ।
ਕੀ ਕਹਿੰਦੀ? ਹਾਂ,
ਮੈਂ ਕਿਹਾ ਠੀਕ ਆ, ਮੁਬਾਰਕਾਂ ਹੀ ਮੁਬਾਰਕਾਂ ਵਾ, ਚੱਲ ਤੂੰ।
ਤੈਨੂੰ ਕੀ ਕਹਿੰਦੀ? ਕਿਵੇਂ ਕਿਹਾ ਆਪਨੇ?
ਕਹਿੰਦੀ ਜੀਜਾ ਮੁਬਾਰਕਾਂ ਹੁਣ, ਸਾਲੀ ਮੇਰੀ ਤੜਕੇ ਹੀ ਸੁਬਾਹ ਹੀ।
ਹੋਰ ਕਿਵੇਂ ਬਾਈ?
ਹੈ ਫੇਰ
ਮੈਂ ਕਿਹਾ ਮੁਬਾਰਕਾਂ, ਠੀਕ ਆ ਠੀਕ ਆ। ਮੈਂ ਕਿਹਾ ਸੌਂ ਜਾ ਹਜੇ, ਮੈਂ ਕਿਹਾ ਉੱਠਣ ਦਾ ਟਾਈਮ ਨਹੀਂ ਹੋਇਆ।
ਕਹਿੰਦੀ ਸਾਲੀ ਕਹਿੰਦੀ ਜੀਜੂ ਮੁਬਾਰਕ ਹੋਣ, ਕਹਿੰਦਾ ਸੌਂ ਸੌਂ।
ਤੈਨੂੰ ਕਹਿੰਦੇ ਜੀਜੂ ਗਿਆ ਜੀਜੂ
ਕਹਿੰਦੀ ਸੌਂ ਜਾ,
ਮੰਮੀ ਜਰਦਾ ਜਿਹਾ ਹੀ ਲਾ ਕੇ ਅੱਧਾ ਘੰਟਾ ਮਾਰ ਦਿੰਦਾ ਦਿਨ ਦਾ ਏ।
ਕਹਿੰਦਾ ਸੌਂ ਜਾ ਸੌਂ ਜਾ।
ਜੀਜੂ ਨਾਲ ਕਿਤੇ ਫੜ ਲੈ ਤੈਨੂੰ।
ਗੁੱਡ ਮਾਰਨਿੰਗ ਸਾਰਿਆਂ ਨੂੰ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਰੱਬ ਤੁਹਾਡੇ ਲਈ ਨਵਾਂ ਸਾਲ ਵਧੀਆ ਲੈ ਕੇ ਆਵੇ।
ਨਵੇਂ ਸਾਲ ਦੀਆਂ ਬਾਈ ਜੀ ਮੁਬਾਰਕਾਂ।
ਵਧਾਈਆਂ ਤੁਹਾਨੂੰ ਵੀ ਨਵੇਂ ਸਾਲ ਦੀਆਂ ਵੀ ਵਧਾਈਆਂ। ਹਾਂ, ਸਾਰਿਆਂ ਨੂੰ ਵਧਾਈਆਂ ਭਾਈ ਤੁਹਾਨੂੰ ਸਾਰਿਆਂ ਨੂੰ, ਤੇ ਰੱਬ ਤੁਹਾਡੇ ਲਈ ਅਗਲਾ ਸਾਲ ਚੰਗਾ ਲੈ ਕੇ ਆਵੇ, ਖੁਸ਼ੀਆਂ ਦੇਵੇ ਤੁਹਾਨੂੰ, ਕਾਰੋਬਾਰ ਦੇ ਵਿੱਚ ਵਾਧਾ ਹੋਵੇ, ਰੱਬ ਤੁਹਾਨੂੰ ਤਰੱਕੀਆਂ ਦੇਵੇ ਖੂਬ। ਕਨੇ ਬੁਰੂ ਓਏ ਓਏ ਗੱਟੂ ਹੈਲੋ ਮੋਜੋ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।